ਸਤਿ ਸ਼੍ਰੀ ਅਕਾਲ ਦੋਸਤੋ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸ਼ਾਮਲ ਨੇ ਸੀਨੀਅਰ ਜਰਨਲਿਸਟ Parminder Singh Raipur. ਗੱਲਬਾਤ ਹੋਊਗੀ ਜੋ ਪੰਥਕ ਸਫਾਂ ਦੇ ਵਿੱਚ ਹਿਲਜੁਲ ਹੈ, ਖਾਸ ਕਰਕੇ 2 ਦਸੰਬਰ ਤੋਂ ਬਾਅਦ ਜਿਸ ਤਰੀਕੇ ਦਾ ਘਟਨਾਕ੍ਰਮ ਵਾਪਰ ਰਿਹਾ ਸਭ ਤੁਹਾਡੇ ਸਾਹਮਣੇ ਹੈ। ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਉਹਨਾਂ ਨੂੰ ਲੈ ਕੇ ਜੋ ਫੈਸਲਾ ਆਉਂਦਾ, ਉਹਦੇ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ gianiraghbirsingh ਜੀ, ਉਹ ਨਾ ਖੁਸ਼ ਨੇ ਉਸ ਫੈਸਲੇ ਤੋਂ। ਤੇ ਅੱਜ ਮਾਛੀਵਾੜਾ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ Shiromani Akali Dal ਦੇ ਦੋ ਵੱਡੇ ਨੇਤਾ ਦਲਜੀਤ ਸਿੰਘ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ ਤੇ ਕਈ ਗੱਲਾਂ ਬਾਤਾਂ ਹੈਗੀਆਂ ਨੇ ਜਿਹੜੇ ਉਹ ਵਿਚਾਰ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਜੋ ਕੁਝ ਵੀ ਵਾਪਰਿਆ ਜਾਂ ਜੋ ਗੱਲਾਂ ਸਾਹਮਣੇ ਆਈਆਂ, ਜਿਵੇਂ Akali-Dal ਦੇ ਅਸਤੀਫਿਆਂ ਦੀ ਗੱਲ, ਅਸਤੀਫਿਆਂ ਨੂੰ ਪ੍ਰਵਾਨ ਕਰਨਾ, Shiromani Akali Dal ਦਾ ਇਸ ਚੀਜ਼ ਨੂੰ ਉਹਨਾਂ ਨੇ ਆਪਣਾ ਪੱਖ ਰੱਖਣਾ, ਉਹ ਸਾਰਾ ਕੁਝ ਹੈ। ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ gianiraghbirsingh ਹੋਰਾਂ ਨਾਲ ਉਹ ਮੁਲਾਕਾਤ ਕਰਨਗੇ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦਾ ਜਿਸ ਤਰੀਕੇ ਦੇ ਨਾਲ ਨਾਰਾਜ਼ ਹੋਣਾ ਜਾਂ ਦੋ ਧਿਰਾਂ ਦਾ ਆਹਮੋ ਸਾਹਮਣੇ ਆ ਜਾਣਾ ਇੱਕ ਉਹ ਵੱਡਾ ਮਾਮਲਾ ਹੈਗਾ ਤੇ ਇਹਦੇ ਤੇ ਗੱਲਬਾਤ ਕਰਾਂਗੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਪਰਮਿੰਦਰ ਜੀ, ਆਖਰ ਹੁਣ ਕਿੱਥੇ ਕੁ ਪਹੁੰਚਿਆ ਹੋਇਆ ਇਹ ਮਾਮਲਾ, ਕਿਉਂਕਿ ਲਗਾਤਾਰ ਪਿਛਲੇ ਦਿਨੀ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਸੀ ਤੇ ਉਸ ਤੋਂ ਬਾਅਦ ਬੜਾ ਕੁਛ ਇਹਦੇ ਵਿੱਚ ਜਿਹੜੀ ਡਿਵੈਲਪਮੈਂਟਸ ਉਹ ਹੋ ਰਹੀਆਂ ਨੇ। ਜੀ
ਗੁਰਜਿੰਦਰ ਜੀ, ਦੇਖੋ, ਮਸਲਾ 2 ਦਸੰਬਰ ਤੋਂ ਜ਼ਿਆਦਾ ਉਲਝਿਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਗਿਆਨੀ ਹਰਪ੍ਰੀਤ ਹੋਰੀ ਥੋੜ੍ਹਾ ਬਹੁਤਾ ਕਹਿ ਲਓ ਕਿ ਚਲੋ ਬੇਬਾਕੀ ਤਰੀਕੇ ਨਾਲ ਗੱਲਾਂ ਬਾਤਾਂ ਕਰਦੇ ਰਹੇ ਆ। ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਾਰਜਕਾਰੀ ਜਥੇਦਾਰ ਰਹੇ ਆ, ਉਦੋਂ ਥੋੜ੍ਹੀਆਂ ਬਹੁਤੀਆਂ ਇੱਕ ਦੋ ਗੱਲਾਂ ਇਸ ਤਰ੍ਹਾਂ ਦੀਆਂ ਆਈਆਂ ਕਿ ਜਿਨ੍ਹਾਂ ਨਾਲ ਆਪਾਂ ਕਹਿ ਲਓ ਕਿ ਸਮੁੱਚੇ ਸਮਾਜ ਨੂੰ, ਖਾਸ ਕਰ ਸਿੱਖ ਕਮਿਊਨਿਟੀ ਨੂੰ ਇਹ ਲੱਗਿਆ ਕਿ ਸ਼ਾਇਦ ਕੋਈ ਬੋਲਣ ਵਾਲਾ ਉੱਠ ਖੜਾ ਹੋਇਆ ਹੈ। ਤੇ ਉਦੋਂ ਤੁਰੰਤ ਬਾਅਦ ਤੁਰੰਤ ਪ੍ਰਭਾਵ ਨਾਲ ਕਹਿ ਲਓ ਕਿ ਇਹਨਾਂ ਨੂੰ ਉੱਥੋਂ ਤਬਦੀਲ ਕਰ ਦਿਆ ਜਾਂਦਾ ਹੈ, ਕਿਸੇ ਤਰੀਕੇ ਨਾਲ ਉੱਥੋਂ ਬਦਲ ਦਿਆ ਜਾਂਦਾ ਹੈ। ਉਦੋਂ ਤੋਂ ਮਸਲਾ ਥੋੜ੍ਹਾ ਗੰਭੀਰ ਹੁੰਦਾ ਚਲਾ ਜਾ ਰਿਹਾ ਸੀ, ਕਿਤੇ ਨਾ ਕਿਤੇ ਹੱਥ ਪੈਂਦਾ Akali-Dal ਬਾਦਲ ਨੂੰ ਨਹੀਂ ਦਿਸ ਰਿਹਾ ਸੀਗਾ। ਲੇਕਿਨ ਹੁਣ ਜਿੱਦਾਂ ਜਿੱਦਾਂ ਆਪਾਂ ਕਹਿ ਲਓ ਕਿ ਕਿਰਦਾਰ ਕੁਸ਼ੀ ਦੇ ਦੋਸ਼ ਲਾਏ ਜਾ ਰਹੇ ਹੈ ਗਿਆਨੀ ਹਰਪ੍ਰੀਤ ਸਿੰਘ ਵੱਲੋਂ, ਕਿ ਉਹਨਾਂ ਨੂੰ ਉਹ ਬਕਾਇਦਾ ਤੌਰ ਤੇ ਕਹਿ ਰਹੇ ਕਿ ਮੈਂ Shiromani Akali Dal ਦਾ ਕੋਈ ਉਹ ਨਹੀਂ, ਵਿਰੋਧ ਨਹੀਂ ਕਰਦਾ ਜਾਂ ਉਹਨਾਂ ਤੇ ਕੋਈ ਦੋਸ਼ ਨਹੀਂ ਲਾਉਂਦਾ, ਲੇਕਿਨ ਇੱਕ ਟੀਮ ਬਿਠਾਈ ਹੋਈ ਹੈ ਜ਼ਰੂਰ ਜਿਹਨੂੰ ਕੰਪਨੀ ਪੈਸੇ ਦੇ ਰਹੀ ਹੈ, ਉਹ ਸੋਸ਼ਲ ਮੀਡੀਆ ਚਲਾ ਰਹੀ ਹੈ ਟੀਮ, ਉਹਦੇ ਵਿੱਚ ਬਕਾਇਦਾ ਤੌਰ ਤੇ ਪੈਸੇ ਵੀ ਦਿੱਤੇ ਜਾ ਰਹੇ, ਨਾਂ ਵੀ ਨਸ਼ਰ ਕੀਤੇ ਆ, ਤੇ ਉਹ ਕਹਿੰਦੇ ਕਿ ਉਹ ਉੱਥੋਂ ਕਿਰਦਾਰ ਕੁਸ਼ੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਔਰ ਕਰਵਾ ਕੌਣ ਰਹੇ ਨੇ ਉਹ ਵੀ ਉਹਨਾਂ ਨੇ ਆਪਾਂ ਕਹਿ ਲਓ ਕਿ ਇਨਡਾਇਰੈਕਟਲੀ ਦੱਸ ਦਿੱਤਾ ਆ। ਸੋ ਥੋੜਾ ਬਹੁਤ ਨਹੀਂ, ਲੰਮੇ ਸਮੇਂ ਤੋਂ virsasinghvaltoha ਬੋਲਦੇ ਵੀ ਆ ਰਹੇ ਹੈ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਖਿਲਾਫ ਵੀ ਬੋਲੇ ਆ ਤੇ ਪੱਖ ਵੀ ਰੱਖਿਆ ਆਪਣਾ, ਤੇ ਬਕਾਇਦਾ ਤੌਰ ਤੇ ਜਥੇਦਾਰ ਸਾਹਿਬ ਦਾ ਇੱਜ਼ਤ ਮਾਣ ਵੀ ਕਹਿੰਦੇ ਕਰਦੇ ਆ ਪੂਰਾ, ਅਸੀਂ ਸਨਮਾਨ ਕਰਦੇ ਆ, ਉਹਦੇ ਦਾ ਵੀ ਸਨਮਾਨ ਕਰਦੇ ਆ, ਲੇਕਿਨ ਕਿਤੇ ਨਾ ਕਿਤੇ ਜ਼ਰੂਰ ਹੈ ਕਿ Akali-Dal ਵੱਲੋਂ ਥਾਪੜਾ ਹੋਇਆ ਹੋਇਆ ਕੁਛ ਕੁ ਬੰਦਿਆਂ ਨੂੰ ਜਿਹੜਾ ਕਿ ਗਿਆਨੀ ਹਰਪ੍ਰੀਤ ਸਿੰਘ ਵਿਰੁੱਧ ਬੋਲਣ ਦਾ ਜਾਂ ਉਹਨਾਂ ਦੇ ਖਿਲਾਫ ਚੱਲਣ ਦਾ ਜਾਂ ਕਿਸੇ ਨਾ ਕਿਸੇ ਤਰੀਕੇ ਇਸ ਤਰ੍ਹਾਂ ਦੀ ਮੁਹਿੰਮ ਚਲਾਉਣ ਦਾ ਕਿ ਉਹਨਾਂ ਨੂੰ ਲਾਂਭੇ ਕੀਤਾ ਜਾਵੇ, ਉਹ Akali-Dal ਲਈ ਖਤਰਾ ਮਹਿਸੂਸ ਹੋਣ ਲੱਗ ਗਏ ਆ। ਔਰ ਅੱਜ ਦੀ ਡੇਟ ਦੇ ਵਿੱਚ ਇਹ ਖਤਰਾ ਬਹੁਤ ਜ਼ਿਆਦਾ ਮਹਿਸੂਸ ਕਰਨ ਲੱਗ ਗਿਆ Akali-Dal ਬਾਦਲ ਜਾਂ ਉਹਨਾਂ ਦੀ ਟੀਮ ਕਿ ਇਹਦਾ ਵਿਰੋਧ ਜਿਹੜਾ ਹੈਗਾ ਹੈ ਗਿਆਨੀ ਹਰਪ੍ਰੀਤ ਦਾ, ਉਹ ਪੰਥਕ ਹਮਦਰਦੀ ਪ੍ਰਗਟ ਮਤਲਬ ਲੈਂਦਾ ਜਾ ਰਿਹਾ ਹੈ, ਗਿਆਨੀ ਹਰਪ੍ਰੀਤ ਸਿੰਘ ਦੇ ਪੱਖ ਵਿੱਚ ਜਿਹੜੀ ਜਾ ਰਹੀ ਹੈ ਉਹ। ਤੇ ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣੀ ਵੀ ਇੱਕ ਤਰ੍ਹਾਂ ਨਾਲ ਅੜ ਗਏ ਆ, ਕਹਿੰਦੇ ਕਿ ਜਿਹੜੀ ਕੋਈ ਮਰਿਆਦਾ ਹੋਣੀ ਚਾਹੀਦੀ ਹੈ ਕਿਸੇ ਜਥੇਦਾਰ ਦੇ ਵਿਰੁੱਧ ਇਸ ਤਰ੍ਹਾਂ ਜਾਂਚ ਕਮੇਟੀ, ਇਸ ਤਰ੍ਹਾਂ ਸ਼੍ਰੋਮਣੀ ਕਮੇਟੀ ਬਿਠਾ ਦੇਵੇ, ਫਿਰ ਤਾਂ ਸਿੱਧੇ ਤੌਰ ਤੇ ਹੈਗਾ ਹੀ ਆ ਕਿ ਜਿਹੜਾ ਕੁਛ ਹੁੰਦਾ ਸਾਰਾ ਕੁਛ Akali-Dal ਬਾਦਲ ਵੱਲੋਂ ਹੁੰਦਾ ਹੈ ਜਾਂ ਉਹਨਾਂ ਦੇ ਸਰਪ੍ਰਸਤ ਨੇ ਜਿਹੜੇ ਉੱਥੋਂ ਹੁੰਦਾ ਆ ਰਿਹਾ, ਹੁਣ ਵੀ ਹੋ ਰਿਹਾ ਹੈ, ਇਹਦੇ ਵਿੱਚ ਕੋਈ ਜੱਗ ਜ਼ਾਹਰ ਕਰਨ ਵਾਲੀ ਗੱਲ ਰਹਿ ਨਹੀਂ ਗਈ। ਜੇ ਦੇਖਿਆ ਜਾਵੇ ਕਿ ਤੁਸੀਂ ਕਹਿੰਦੇ ਹੋ ਕਿ ਇਹ ਬੋਲਦੇ ਨੇ ਜਾਂ ਹੁਣ ਜਿੱਦਾਂ ਉਹ ਪਿਛਲੇ ਦਿਨ ਵੀਡੀਓ ਵਾਇਰਲ ਹੋਈ ਕਿਵੇਂ ਗਾਲ ਕੱਢਤੀ ਜਾਂ ਫਲਾਣਾ, ਇਹ ਤਾਂ ਧਾਮੀ ਸਾਹਿਬ ਹੋਰਾਂ ਨੇ ਬੀਬੀ ਜਗੀਰ ਕੌਰ ਨੂੰ ਵੀ ਕੱਢੀ ਆ ਬਕਾਇਦਾ ਤੌਰ ਤੇ, ਉਹਨਾਂ ਦੇ ਉੱਤੇ ਤਾਂ ਉਹਦੇ ਵਿਮਨ ਕਮਿਸ਼ਨ ਕੋਲ ਵੀ ਸ਼ਿਕਾਇਤ ਚੱਲ ਰਹੀ ਹੈ। ਸੋ ਉਹ ਉਹਨਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ? ਗੱਲ ਤਾਂ ਇਹ ਵੀ ਬਣਦੀ ਹੈ ਨਾ, ਉਹ ਵੀ ਇੱਕ ਵੱਡੇ ਅਹੁਦੇ ਤੇ ਤਾਇਨਾਤ ਨੇ। ਆਪਾਂ ਬਿਲਕੁਲ ਇਹ ਨਹੀਂ ਕਹਿ ਸਕਦੇ ਕਿ ਗਿਆਨੀ ਹਰਪ੍ਰੀਤ ਹੋਰੀਆਂ ਬਿਲਕੁਲ ਠੀਕ ਠਾਕ ਨੇ ਜਾਂ ਸਾਰਾ ਕੁਝ ਇਹ ਆਪਣੇ ਤੌਰ ਤੇ ਜਾਂ ਬੇਬਾਕੀ ਨਾਲ ਚੱਕ ਰਹੇ ਨੇ ਜਾਂ ਸੱਚੀ ਮੁੱਚੀ ਸਿੱਖ ਪੰਥ ਨੂੰ ਇਹਦਾ ਤਾਂ ਕੋਈ ਲਾਭ ਹੋਊਗਾ ਜਾਂ ਇਹਦੇ ਪਿੱਛੇ ਕੋਈ ਹੋਰ ਮਨਸ਼ਾ ਨਹੀਂ ਹੋਊਗੀ। ਹੋ ਸਕਦਾ ਬਥੇਰੀਆਂ ਸਵਾਲ ਵੀ ਖੜੇ ਹੋ ਰਹੇ ਨੇ, ਮਨਸ਼ਾ ਵੀ ਹੋਰ ਹੋ ਸਕਦੀ ਹੈ, ਕਿੰਨਾ ਕੁ ਬੇਬਾਕੀ ਨਾਲ ਚੱਕਦੇ ਨੇ ਮਸਲਾ ਉਹਦਾ ਆਉਣ ਵਾਲਾ ਸਮਾਂ ਦੱਸੂਗਾ। ਲੇਕਿਨ ਇਹ ਹੈ ਕਿ ਜੇ ਜਿਹੜੀ ਇੱਕ ਆਪਾਂ ਮੰਨਦੇ ਵੀ ਰਹੇ ਹਾਂ, ਪਿਛਲੇ ਦਿਨਾਂ 'ਚ ਵੀ ਆਪਾਂ ਵਿਚਾਰ ਵੀ ਕੀਤੀ ਹੈ ਸੋਸ਼ਲ ਮੀਡੀਆ ਤੇ ਵੀ, ਕਿ ਜਿਹੜੀ ਇੱਕ ਥਾਂ ਸਪੇਸ ਬਣੀ ਹੋਈ ਹੈ ਨਾ ਰਾਜਨੀਤਿਕ Punjab ਦੇ ਵਿੱਚ ਪੰਥਕ ਧਿਰਾਂ ਨੂੰ ਲੈ ਕੇ, ਉਹ ਕਿਤੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਕੈਸ਼ ਨਾ ਕਰ ਜਾਣ, ਇਹ ਖਤਰਾ ਜ਼ਰੂਰ ਬਣਿਆ ਹੋਇਆ। ਇਹ Akali-Dal ਬਾਦਲ ਨੂੰ ਵੱਡਾ ਖਤਰਾ ਭਾਂਪਣ ਲੱਗ ਪਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਤੋਂ ਵੀ ਇਨਕਾਰ ਨਹੀਂ ਕਰ ਸਕਦੇ ਕਿ ਸੰਭਾਵਨਾ ਜ਼ਰੂਰ ਹੈ ਕਿ ਕਿਤੇ ਰਾਜਨੀਤਿਕ ਪਾਰਟੀ ਦਾ ਕੋਈ ਗਠਨ ਨਾ ਹੋ ਜਾਏ ਇੱਦਾਂ। ਉਹ ਹੋ ਸਕਦਾ, ਇਹਦੇ ਵਿੱਚ ਦੋ ਰਾਵਾਂ ਵੀ ਕੋਈ ਨਹੀਂ। ਔਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਨੇ ਜਿਹੜੇ, ਉਹ ਮੈਦਾਨ ਵਿੱਚ ਆ ਵੀ ਸਕਦੇ ਨੇ। ਇੱਕ ਹੋਰ ਨਵਾਂ Akali-Dal ਵੀ ਹੋਂਦ ਵਿੱਚ ਆ ਸਕਦਾ, ਜਿਹਦੇ ਨਾਲ ਬਹੁਤ ਵੱਡਾ ਖੋਰਾ ਮੈਂ ਕਹਿ ਸਕਦਾ ਕਿ Akali-Dal ਬਾਦਲ ਨੂੰ ਲੱਗੂਗਾ। ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਿਰਫ ਰਾਜਸੀ ਤੌਰ ਤੇ ਵਿਚਾਰ ਕਰਕੇ ਬਾਕੀ ਸਾਰਾ ਖੇਡ ਖੇਡਿਆ ਜਾ ਰਿਹਾ। ਅਦਰਵਾਈਜ਼ ਕੋਈ ਪੰਥਕ ਲੜਾਈ ਨਹੀਂ ਹੈ, ਕੋਈ ਐਡਾ ਵੱਡਾ ਪੰਥਕ ਮਸਲਾ ਨਹੀਂ ਹੈਗਾ, ਠੀਕ ਹੈ। ਆਹ ਜਿਹੜੀਆਂ ਚੀਜ਼ਾਂ ਹੋਈਆਂ ਸੀਗੀਆਂ, ਇਹਨਾਂ ਨੂੰ ਤਾਂ ਦੋਸ਼ ਕਬੂਲੇ ਜਾ ਚੁੱਕੇ ਆ, 2 ਦਸੰਬਰ ਨੂੰ ਕਬੂਲੇ ਜਾ ਚੁੱਕੇ ਆ। ਉਹਦੇ ਲਈ ਸਜ਼ਾ ਜਿਹੜੀ ਹੈਗੀ ਆ ਉਹ ਤਾਂ ਪੂਰਾ ਪੰਥ ਕਹਿ ਰਿਹਾ ਜਾਂ ਪੂਰਾ ਸਮਾਜ ਕਹਿ ਰਿਹਾ, ਸਿੱਖ ਕਮਿਊਨਿਟੀ ਕਹਿ ਰਹੀ ਹੈ ਕਿ ਉਹ ਬਹੁਤ ਥੋੜ੍ਹੀ ਆ। ਹਾਲਾਂਕਿ ਉਹਦੇ ਉੱਤੇ ਕਿੰਤੂ ਪਰੰਤੂ ਕਰਨ ਵਾਲਿਆਂ ਨੇ ਕਿੰਤੂ ਪਰੰਤੂ ਕਰਿਆ ਵੀ ਹੈ, ਜਿਨ੍ਹਾਂ ਨੂੰ ਨੌਲੇਜ ਨਹੀਂ ਕਿ ਕੀ ਹੋਣਾ ਚਾਹੀਦਾ ਜਾਂ ਕੀ ਨਹੀਂ ਹੋਣਾ ਚਾਹੀਦਾ। ਬਟ ਜੇ ਉਹਨਾਂ ਦੇ ਵਿਚਾਰ ਵੀ ਦੇਖੇ ਜਾਣ, ਉਹ ਵੀ ਸਹੀ ਨੇ ਕਿਤੇ ਨਾ ਕਿਤੇ, ਕਿਉਂਕਿ Akali-Dal ਬਾਦਲ ਨੇ ਖੁਦ ਨੂੰ ਕਹਿ ਦਿੱਤਾ ਕਿ ਅਸੀਂ ਪੰਥਕ ਨਹੀਂ, ਅਸੀਂ ਪੰਜਾਬੀ ਪਾਰਟੀ। ਉਹਦਾ ਧਰਮ ਨਾਲ ਕੋਈ ਰਿਲੇਟਡ ਏਦਾਂ ਸੀਨ ਇਹਨਾਂ ਨੇ ਜ਼ਾਹਰ ਨਹੀਂ ਕੀਤਾ ਹੈਗਾ। ਸੋ ਉਹਨਾਂ ਦਾ ਕਹਿਣਾ ਵੀ ਬਰਾਬਰ ਹੈ, ਪਰੰਤੂ ਜਿਹੜਾ ਅੱਜ ਦੀ ਵਿਚਾਰ ਇਹੀ ਹੈ ਕਿ ਜਿਹੜਾ ਗਿਆਨੀ ਰਘਬੀਰ ਸਿੰਘ ਅੜ ਕੇ ਖੜ ਗਏ ਹੈ ਨਾ, ਹੁਣ ਅੱਜ ਮੀਟਿੰਗ ਵੀ ਹੋ ਰਹੀ ਹੈ, ਇੱਥੇ ਅਕਾਲੀ ਆਗੂ ਵੀ ਪਹੁੰਚੇ ਹੈ, ਸਰਨੇ ਹੋਣੀ ਵੀ ਪਹੁੰਚੇ ਹੈ, ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਉਹ ਵੀ ਪਹੁੰਚੇ ਹੈ, ਗੱਲਬਾਤ ਚੱਲ ਰਹੀ ਹੈ। ਉਹ ਕਿਸ ਕੰਢੇ ਪਹੁੰਚਦੀ ਆ, ਕੀ ਅਸਤੀਫਾ ਮਨਜ਼ੂਰ ਕਰਨਾ ਜ਼ਰੂਰੀ ਹੋਊਗਾ ਜਾਂ ਜ਼ਰੂਰੀ ਸਮਝਿਆ ਜਾਊਗਾ ਸੁਖਬੀਰ ਸਿੰਘ ਬਾਦਲ ਦਾ? ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਹੈ ਤਾਂ ਕਿਹੜਾ ਬੰਦਾ ਆਊਗਾ ਅੱਗੇ ਪ੍ਰਧਾਨਗੀ ਲੈਣ ਲਈ? ਹਾਲਾਂਕਿ ਕੱਲ੍ਹ ਦੀਆਂ ਖਬਰਾਂ ਦਾ ਇਹ ਨਸ਼ਰ ਹੋ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਧਾਰਮਿਕ ਸਜ਼ਾ ਇਹ ਲੱਗੀ ਸੀ, ਤਨਖਾਹੀਆ ਜਾਂ ਤਨਖਾਹ ਲੱਗੀ ਸੀ, ਉਹ ਪੂਰੀ ਕਰਦਿਆਂ ਸਾਰ ਵਾਗਡੋਰ ਸੰਭਾਲ ਲਈ ਹੈ Akali-Dal ਬਾਦਲ ਦੀ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਸ ਇੱਕ ਐਲਾਨ ਕਰਨਾ ਹੀ ਬਾਕੀ ਹੈ ਕਿ ਕਮੇਟੀ ਨੇ ਥਾਪਤਾ ਜੀ, ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਹੋਣਗੇ। ਉਹ ਚੀਜ਼ ਵੱਖਰੀ ਆ, ਪਰ ਅੱਜ ਦੀ ਜਿਹੜੀ ਕਮੇਟੀ ਹੈ ਇਹਦੇ ਵਿੱਚ ਜਾਂ ਜਿਹੜੇ ਅੱਜ ਆਗੂ ਮਿਲਣ ਗਏ ਨੇ ਜਾਂ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਕੀ ਫੈਸਲਾ ਹੁੰਦਾ, ਕੀ ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਆਪਾਂ ਕਹਿ ਲਓ ਸਟੈਂਡ ਹੈਗੇ ਫਿਲਹਾਲ ਕਿ ਅਸਤੀਫਾ ਮਨਜ਼ੂਰ ਕਰਕੇ ਨਾਲ ਨਾਲ ਕੋਈ ਬੰਦਾ ਨਵਾਂ ਖੜਾ ਕੀਤਾ ਜਾਵੇ, Akali-Dal ਨੂੰ ਦੁਬਾਰਾ ਪੁਨਰ ਸੁਰਜੀਤ ਕੀਤਾ ਜਾਵੇ, ਹਨਾ, ਉਹਦੇ ਤੇ ਕੋਈ ਫੈਸਲਾ ਆਉਂਦਾ ਹੈ ਜਾਂ ਉਹੀ ਹਾਲੇ ਟਾਲ ਮਟੋਲ ਕਰਕੇ ਕੁਝ ਦਿਨ ਦਾ ਸਮਾਂ ਲੰਘਾ ਕੇ ਲੋਕਾਂ ਨੂੰ ਫੇਰ ਮੂਰਖ ਜਿਹਾ ਬਣਾ ਕੇ ਫੇਰ ਦੁਬਾਰੇ ਉਹੀ ਗੱਲ, ਉਹੀ ਰੀਤਾਂ, ਉਹੀ ਰਿਵਾਜ ਚੱਲ ਜਾਣੇ ਆ। ਜੀ।
ਜੀ ਨਹੀਂ ਪਰਮਿੰਦਰ ਜੀ, ਦੇਖੋ ਕਿ ਇੱਕ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਤਲਬ ਪ੍ਰਧਾਨਗੀ ਤੋਂ ਅਸਤੀਫਾ ਵੀ ਦਿੱਤਾ ਸੀ ਤੇ ਅਸਤੀਫਾ ਉਹ ਸਵੀਕਾਰ ਨਹੀਂ ਸੀ ਕੀਤਾ ਕਮੇਟੀ ਨੇ, ਹਾਲਾਂਕਿ 3 ਦਿਨ ਦਾ ਟਾਈਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤਾ ਗਿਆ ਸੀ, ਪਰ ਉੱਥੇ ਦੁਬਾਰੇ ਫਿਰ ਕਹਿੰਦੇ ਕਿ Akali-Dal ਨੇ ਪਹੁੰਚ ਕੀਤੀ ਤੇ ਦਿਨ ਕੁਛ 15 ਤੋਂ 20 ਦਿਨ ਦੀ ਦੁਬਾਰੇ ਗੱਲ ਚੱਲੀ ਕਿ 20 ਦਿਨ ਦਾ ਟਾਈਮ ਮੰਗ ਲਿਆ ਗਿਆ। ਹੁਣ Akali-Dal ਦਾ ਕਹਿਣਾ ਕਿ ਟੈਕਨੀਕਲ ਫਾਲਟ ਹੈਗੇ ਨੇ, ਇਸ ਕਰਕੇ ਉਹਨਾਂ ਨੇ ਤੱਕ ਮਾਨਤਾ ਤੱਕ ਦੀ ਗੱਲ ਕੀਤੀ ਹੈ Shiromani Akali Dal ਦੀ। ਤੇ ਦੂਜੀ ਗੱਲ ਰਹੀ ਕਿ ਜਿਹੜਾ ਤੁਸੀਂ ਖਦਸ਼ਾ ਜਤਾਇਆ ਕਿ ਨਵਾਂ Akali-Dal ਬਣ ਸਕਦਾ, 27 ਤੱਕ ਕੋਈ Akali-Dal ਬਣ ਸਕਦਾ, ਕੀ ਫਿਰ ਇਸ ਸਾਰੇ ਸਿਸਟਮ ਦੇ ਕੋਈ ਪਿੱਛੇ ਵੀ ਹੈਗਾ ਜਿਹੜਾ ਨਵਾਂ Akali-Dal ਕੋਈ ਬੰਦਾ ਬਣਵਾ ਸਕਦਾ, ਮੈਦਾਨ ਦੇ ਵਿੱਚ ਉਤਾਰ ਸਕਦਾ? ਕਿਉਂਕਿ ਹੁਣ ਫਿਰ ਗੱਲ ਫਿਰ ਉਹੀ ਆ ਜਾਂਦੀ ਹੈ ਕਿ ਤੁਸੀਂ ਥੋੜ੍ਹੀ ਜਿਹੀ ਕੋਈ ਵੀ ਧਿਰ ਹੋਵੇ, ਥੋੜ੍ਹਾ ਜਿਹਾ ਬਗਾਵਤੀ ਰੂਪ ਹੋਵੇ, ਉਸ ਤੋਂ ਬਾਅਦ ਝੰਡਾ ਬੁਲੰਦ ਹੈ ਵੋਟਾਂ ਦਾ।
ਦੇਖੋ, ਜਦੋਂ ਕੋਈ ਹਲਕੀ ਫੁਲਕੀ ਬਗਾਵਤ ਕਰਦਾ ਨਾ, ਇਹ ਕੋਈ ਐ ਨਹੀਂ ਹੈਗਾ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਹੈ ਜਾਂ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੀ ਗੱਲ ਹੈ ਜਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਹੈ ਜਾਂ ਕਾਂਗਰਸੀਆਂ ਦੀ ਕਹਿ ਲਓ ਜਾਂ ਆਮ ਆਦਮੀ ਪਾਰਟੀ ਕਹਿ ਲਓ ਜਾਂ ਭਾਜਪਾ ਦੀ ਗੱਲ ਹੈ। ਜਦੋਂ ਕੋਈ ਥੋੜ੍ਹੀ ਬਹੁਤੀ ਪਾਰਟੀ ਦੇ ਖਿਲਾਫ, ਕਿਸੇ ਜਥੇਬੰਦੀ ਦੇ ਖਿਲਾਫ ਕੋਈ ਗੱਲ ਕਰਦਾ ਨਾ, ਤਾਂ ਦੂਜੀ ਪਾਰਟੀ, ਖਾਸ ਕਰ ਜਿਸ ਪਾਰਟੀ ਦੇ ਵਿੱਚੋਂ ਉਹ ਬੰਦਾ ਨਿਕਲ ਕੇ ਆਉਂਦਾ ਹੈ ਜਾਂ ਉਸ ਤੋਂ ਵੱਖ ਹੋ ਕੇ ਜਾਂ ਉਸ ਤੋਂ ਬਾਗੀ ਹੋ ਕੇ ਨਿਕਲਦਾ, ਤਾਂ ਸਭ ਤੋਂ ਪਹਿਲਾਂ ਉਹਦਾ ਐਲੀਗੇਸ਼ਨ ਇਹੀ ਹੁੰਦਾ ਕਿ ਇਹ ਫਲਾਣੀ ਪਾਰਟੀ ਜਾਂ ਫਲਾਣੀ ਧਿਰ ਜਾਂ ਆਪਾਂ ਕਹਿ ਲਓ ਕਿ ਮਜ਼ਬੂਤ ਧਿਰ ਜਾਂ ਜਿਹੜੀ ਵਿਰੋਧੀ ਧਿਰ ਕਹਿ ਲਓ ਜਾਂ ਜਿਹੜੀ ਨੁਕਸਾਨ ਕਰਦੀ ਹੈ ਬਹੁਤ ਵੱਡਾ, ਜਿਹਦਾ ਰੋਲ ਅਦਾ ਮੰਨਿਆ ਜਾਂਦਾ, ਉਹਦਾ ਨਾਂ ਲੈ ਲਿਆ ਜਾਂਦਾ ਕਿ ਉਸ ਧਿਰ ਦੇ ਇਹ ਬੰਦੇ ਨੇ, ਇਹ ਉਹਨਾਂ ਦੇ ਹੱਥਾਂ 'ਚ ਖੇਡ ਰਹੇ ਨੇ। ਇਹ ਤਾਂ ਹੁੰਦਾ ਹੀ ਆ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਹੋਰੀ ਜਾਂ ਜਿਹੜਾ ਦੂਜਾ ਆਹ ਗਰੁੱਪ ਬਾਗੀ ਗਰੁੱਪ ਕਹਿ ਲਓ ਜਿਹੜਾ ਉੱਠ ਖੜਾ ਹੋਇਆ ਸੀ ਉਹ, ਜਾਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਵਰਗੇ, ਜਾਂ ਮੈਂ ਤਾਂ Akali-Dal ਅੰਮ੍ਰਿਤਸਰ ਦੀ ਵੀ ਗੱਲ ਕਰਦਾ, ਜਾਂ ਉਹਨਾਂ ਤੋਂ ਬਾਅਦ ਵਿੱਚ ਇੱਕ ਹੋਰ ਧੜਾ ਜਿਹੜਾ ਬਾਗੀ ਬਣ ਕੇ ਨਿਤਰਿਆ ਸੀ ਬ੍ਰਹਮਪੁਰੇ ਉਹਨਾਂ ਵਾਲਾ, ਬ੍ਰਹਮਪੁਰਾ ਉਹਨਾਂ ਵਾਲਾ ਉਹ, ਤੇ ਜਾਂ ਹੁਣ ਜਿਹੜਾ ਨਵਾਂ ਧੜਾ ਆਪਾਂ ਕਹਿ ਸਕਦੇ ਹਾਂ ਕਿ ਬਣਨ ਦੀ ਕੋਸ਼ਿਸ਼ 'ਚ ਹੈਗਾ ਕਿ Akali-Dal ਬਣਾ ਲਿਆ ਜਾਵੇ, ਗਿਆਨੀ ਰਘਬੀਰ ਸਿੰਘ ਹੋਣੀ ਹੋ ਗਏ, ਚਾਹੇ ਇਹ ਜਥੇਦਾਰ ਨੇ। ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਨਿੱਜੀ ਤੌਰ ਤੇ ਇਹ ਕਿਹਨਾਂ ਦੇ ਹੱਥਾਂ ਵਿੱਚ ਖੇਡ ਰਹੇ ਜਾਂ ਖੇਡ ਰਹੇ ਨੇ ਜਾਂ ਨਹੀਂ ਖੇਡ ਰਹੇ। ਖੇਡ ਰਹੇ ਵੀ ਹੋ ਸਕਦੇ ਆ, ਇਹਦੇ ਵਿੱਚ ਕੋਈ ਸ਼ੱਕ ਹੈ ਹੀ ਨਹੀਂ। ਜਦੋਂ ਕਿਸੇ ਬੰਦੇ ਨੂੰ ਕਿਸੇ ਚੀਜ਼ ਦਾ ਲਾਲਚ ਹੋ ਜੇ, ਜਦੋਂ ਕਿਸੇ ਬੰਦੇ ਨੂੰ ਇਹ ਵੀ ਗੱਲ ਆਪਾਂ ਮੰਨਦੇ ਹਾਂ ਕਿ ਚਲੋ ਜੇ ਕਿਸੇ ਨੂੰ ਮੈਜੋਰਿਟੀ ਦਾ ਵੀ ਭਲਾ ਕਰਨ ਦੀ ਗੱਲ ਆਉਂਦੀ ਹੈ ਤਾਂ ਪਿੱਛੇ ਉਹ ਆਪਣੀ ਵੱਡੀ ਸਪੋਰਟ ਭਾਲਦਾ ਹੀ ਆ।
ਹਾਲਾਂਕਿ ਅੱਗੇ ਜਾ ਕੇ ਉਹ ਉਹਨਾਂ ਦੇ ਹੱਥਾਂ 'ਚ ਖੇਡਣ ਲੱਗ ਜੇ, ਕਿਵੇਂ ਉਹ ਆਪਣੀ ਵੱਡਾ ਧੜਾ ਜਿਹੜਾ ਹੁੰਦਾ ਜਾਂ ਮਜ਼ਬੂਤ ਧੜਾ ਹੁੰਦਾ ਜਿਹੜਾ ਪਿੱਛੇ ਸਪੋਰਟ ਕਰਦਾ, ਉਹ ਕਿਵੇਂ ਆਪਣੀ ਗੱਲ ਮਨਵਾਉਣੀ ਸ਼ੁਰੂ ਕਰ ਦਿੰਦਾ ਜਾਂ ਕਿਵੇਂ ਆਪਣੇ ਹੱਥ 'ਚ ਕਰ ਲੈਂਦਾ ਜਾਂ ਕਿਵੇਂ ਕੈਪਚਰ ਕਰ ਲੈਂਦਾ ਸਾਰੀ ਚੀਜ਼ ਨੂੰ, ਉਹਨਾਂ ਬਾਰੇ ਜਾਣਕਾਰੀ ਹੁੰਦੇ ਹੋਏ ਵੀ ਫਿਰ ਵੀ ਜਿਹੜਾ ਧੜਾ ਨਵਾਂ ਬਣਿਆ ਹੁੰਦਾ ਉਹ ਹੱਥਾਂ 'ਚ ਖੇਡਣ ਲਈ ਮਜਬੂਰ ਹੋ ਜਾਂਦਾ, ਕਿਤੇ ਨਾ ਕਿਤੇ ਨਿੱਜੀ ਲਾਲਚ ਆ ਜਾਂਦੇ ਨੇ, ਉਹ ਅੱਗੇ ਚੱਲ ਕੇ ਵੀ ਆ ਸਕਦੇ। ਪਰ ਮੈਂ ਕਹਿੰਦਾ ਕਿ ਜੇ ਬਹੁਤਾਤ ਦੀ ਭਲੇ ਦੀ ਗੱਲ ਕਰਦੇ ਆ ਵੀ ਜੇ ਕੋਈ ਵੱਡੇ ਧੜੇ ਦੀ ਪਿਛੋਕੜ ਪਿੱਛੇ ਰਹਿ ਕੇ ਜੇ ਕੋਈ ਸਪੋਰਟ ਮੰਗਦਾ ਤਾਂ ਅੱਜ ਇਹ ਜ਼ਰੂਰੀ ਹੋ ਸਕਦਾ ਹੈ, ਮੰਨਿਆ ਜਾ ਸਕਦਾ ਹੈ ਕਿ ਕੋਈ ਵੀ ਧੜਾ ਕਿਸੇ ਮਜ਼ਬੂਤ ਧੜੇ ਦੀ, ਭਾਵੇਂ ਉਹ BJP ਉਹ ਕਹਿ ਲਓ, ਸਿੱਧੇ ਤੌਰ ਤੇ ਆਪਾਂ ਕਹਿ ਲਓ RSS ਕਹਿ ਲਓ, ਹਾਲਾਂਕਿ ਸ਼ੁਰੂ ਤੋਂ ਉਹਨਾਂ ਦਾ ਹਰ ਇੱਕ ਬੰਦੇ ਨਾਲ ਸੰਪਰਕ ਹੈਗਾ, ਪਰ ਹੁਣ ਕਿਉਂਕਿ ਦੋਸ਼ ਲੱਗ ਰਹੇ ਨਾ ਗਿਆਨੀ ਹਰਪ੍ਰੀਤ ਸਿੰਘ ਤੇ, ਤੁਸੀਂ ਦੇਖਿਆ ਹੀ ਆ ਉਹ ਵੀਡੀਓ ਜਿਹੜੀ ਜਾਰੀ ਕਰਵਾਈ ਗਈ ਆ, ਉਹ ਉਹਦੇ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਡੀ ਭਾਜਪਾ ਨਾਲ ਸਾਂਝ ਆ। ਸੋ ਇਸ ਕਰਕੇ ਮੈਂ ਇਹ ਗੱਲ ਕਰ ਰਿਹਾ ਕਿ ਜੇ ਮਜ਼ਬੂਤ ਧੜਾ ਕੇ ਪਿੱਛੇ ਖੜਦਾ ਤਾਂ ਫਿਲਹਾਲ ਅੱਜ ਦੀ ਘੜੀ ਦੇ ਵਿੱਚ ਕਿਸੇ ਨੂੰ ਵੀ ਇਨਕਾਰ ਨਹੀਂ ਹੋਊਗਾ, ਉਹ ਕਹੇਗਾ ਠੀਕ ਹੈ ਸਾਨੂੰ ਤੁਸੀਂ ਮਦਦ ਕਰੋ, ਅਸੀਂ ਅੱਗੇ ਚੱਲ ਕੇ ਤੁਹਾਡੇ ਨਾਲ ਖੜਾਂਗੇ। ਉਹ ਚੀਜ਼ ਮੈਂ ਕਹਿਣਾ ਕਿ ਸਾਜ਼ਿਸ਼ ਹੋ ਸਕਦੀ ਹੈ, ਜਿਹੜਾ ਵੱਡਾ ਧੜਾ ਪਿੱਛੇ ਖੜਦਾ ਹੈ ਜਾਂ BJP ਕਹਿ ਲਓ, ਜੇ ਕਿਸੇ ਦੇ ਧੜੇ ਦੇ ਪਿੱਛੇ ਖੜਦੀ ਹੈ ਤਾਂ BJP ਅੱਜ ਦੀ ਗੱਲ ਸੋਚ ਕੇ ਨਹੀਂ ਖੜੇਗੀ ਕਿ ਅੱਜ ਦੀ ਸਪੋਰਟ ਕਰ ਲਓ, ਕੱਲ ਨੂੰ ਕਿਵੇਂ ਚੱਲੂ ਸਾਡੇ ਨਾਲ ਦੇਖ ਲਾਂਗੇ। ਨਹੀਂ, ਉਹ ਪਹਿਲਾਂ ਹੀ ਪਲੈਨਿੰਗ ਲੈ ਕੇ ਚੱਲੂਗੇ ਕਿ 2 ਸਾਲਾਂ ਬਾਅਦ ਅਸੀਂ ਤੋਂ ਇਹ ਗੱਲ ਮਨਵਾਉਣੀ ਆ, ਜੇ ਇਹ ਨਾ ਮੰਨੀ ਤਾਂ ਇਹ ਬੰਦਾ ਤਿਆਰ ਰੱਖੋ, ਇਹਨੂੰ ਅੱਜ ਹੀ ਅੱਗੇ ਤੋਰੋ, ਇਹਦੇ ਪਲੈਨਿੰਗ ਸ਼ੁਰੂ ਕਰੋ, ਉਹ ਨਾਲ ਇੱਕ ਪੈਰਲਲ ਬੰਦਾ ਜਾਂ ਧੜਾ ਖੜਾ ਕਰਕੇ ਤੋਰ ਲੈਣਗੇ ਨਾਲ ਹੀ। ਸੋ ਇਸ ਕਰਕੇ ਦੂਜੇ ਬੰਦੇ ਨੂੰ ਜਿਹੜਾ ਨਾਲ ਤੁਰੂਗਾ ਫਿਲਹਾਲ ਆਪਣੇ ਕਿਸੇ ਵੀ ਮਫਾਦ ਕਰਕੇ ਜਾਂ ਲਾਭ ਕਰਕੇ ਉੱਥੇ ਜਾ ਕੇ ਫਸੇਗਾ ਫਿਰ। ਸੋ ਕਹਿਣ ਤੋਂ ਭਾਵ ਇਹ ਹੈ ਕਿ ਸਾਜ਼ਿਸ਼ ਜ਼ਰੂਰ ਹੋ ਸਕਦੀ ਹੈ, ਕਿਸੇ ਧੜੇ ਵੀ ਪਿੱਛੇ ਹੋ ਸਕਦੀ ਹੈ, ਕਿਸੇ ਧੜੇ ਦੀ ਵੀ ਸਪੋਰਟ ਹੋ ਸਕਦੀ ਹੈ। ਇਹ ਗੱਲ Punjab ਦੇ ਲੋਕ ਸਮਝਣ ਕਿ ਕਿਵੇਂ ਪਰਖਣਾ ਹੈ, ਕਿਹੜੇ ਤੱਥਾਂ ਨਾਲ ਪਰਖਣਾ, ਕਿਸ ਬੰਦੇ ਨੂੰ ਸਪੋਰਟ ਕਰਨੀ ਹੈ, ਕਿਹਨੂੰ ਅੱਗੇ ਲੈ ਕੇ ਆਉਣਾ ਹੈ ਤੇ ਕਿਹੜੇ ਕਿਹੜੇ ਪ੍ਰਸ਼ਨ ਹੋਣਗੇ ਜਿਹੜੇ ਉਹਨਾਂ ਤੋਂ ਪੁੱਛੇ ਜਾ ਸਕਦੇ ਆ ਕਿਸੇ ਵੀ ਸਮੇਂ। ਉਹ ਇਹ Punjab ਦੇ ਲੋਕ ਤੈਅ ਕਰਨ।
ਜੀ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਵਿਚਾਰ ਸਾਂਝੇ ਕੀਤੇ, ਜਾਣਕਾਰੀ ਦਿੱਤੀ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ, ਧੰਨਵਾਦ ਜੀ।
ਜੀ ਦੋਸਤੋ, ਤੁਸੀਂ ਜਿਹੜੇ ਪੰਥਕ ਮਸਲੇ ਨੇ ਇਹਨਾਂ ਦੇ ਉੱਪਰ ਜਿਹੜੇ ਤੁਹਾਡੇ ਸੁਝਾਅ ਨੇ, ਤੁਹਾਡੇ ਵਿਚਾਰ ਨੇ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ ਕਿ ਤੁਸੀਂ ਕੀ ਸੋਚਦੇ ਹੋ ਇਹਨਾਂ ਚੀਜ਼ਾਂ ਬਾਰੇ, ਤੁਹਾਡੇ ਕੀ ਰਾਏ ਹੈ ਜੋ ਕੁਝ ਇਸ ਵੇਲੇ ਪੰਥਕ ਸਿਆਸਤ ਦੇ ਵਿੱਚ ਵਾਪਰ ਰਿਹਾ। ਤੇ ਤੁਸੀਂ Lok Ran Channel Punjabi ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ ਹੋਰ ਵੀਡੀਓ ਦੇਖਣ ਦੇ ਲਈ। ਤੁਸੀਂ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, thank you.